ਹਜੇ ਵੀ ਐਂ ਕਰਦੇ ਫਿਰਦੇ ਆ।
ਮਜੀਠੀਆ ਤਾਂ ਹੀ ਗੱਜੂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ।
ਪੂਛਾਂ ਮੇਰੀਆਂ, ਮੈਂ ਭਾਵੇਂ ਇਹਨਾਂ ਨੂੰ ਤਾਅ ਦਵਾਂ, ਤੇਰੇ ਕੋਲ ਤਾਂ ਹੈ ਨਹੀਂ ਭਾਊ, ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ, ਕੱਢ ਦਿਆਂਗਾ ਤੇਰਾ ਮੈਂ।
ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ।
ਭੁੱਲ ਜਾ ਤੂੰ ਮੇਰੇ ਤੇ ਇੱਕ ਪਰਚਾ ਛੱਡ, ਮੈਂ ਹੁਣ ਪਰਚੇ ਵਾਲੀ ਡਿਗਰੀ ਤੋਂ ਵੀ ਗਾਂਹ ਲੰਘਿਆ ਪਿਆ।
ਕੋਈ ਗੱਲ ਨਹੀਂ, ਕੋਈ ਗੱਲ। ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪ੍ਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ।
ਮਾਮਾ ਹੀਰ ਦਾ ਨਾਂ ਲੈ ਪੰਗੇ, ਹਾਲੇ ਮੁੱਖ ਮੰਤਰੀ ਦੀ ਕੁਰਸੀ ਕਰਕੇ ਹੀ ਤੂੰ ਬੋਲਦਾ ਜਿੰਨਾ ਬੋਲਦਾ। ਇਹ ਕਹਿੰਦੇ ਵਲਟੋਹਾ ਸਾਹਿਬ ਉਹਦੇ ਗੋਡੇ ਤੇ ਧੌਣ ਰੱਖਿਓ, ਮੈਨੂੰ ਲੱਗਦਾ ਮੈਂ ਮਾੜੀ ਜਿਹੀ ਪੂੰਛ ਤੇ ਪੈਰ ਰੱਖਿਆ ਉਹਨੇ ਤਾਂ ਚੀਕਾਂ ਨਿਕਲ ਜਾਣੀਆਂ ਉਹਦੀਆਂ, ਤੁਸੀਂ ਗੋਡੇ ਤੇ ਪੈਰ।
ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮੈਂ ਐਂ ਨਹੀਂ ਪੈਂਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਇਸ ਹਲਕੇ ਤੇ ਇਸ ਬਾਰਡਰ ਦੇ ਇਲਾਕੇ ਦੇ ਆਉਣ ਤੇ ਜੀ ਆਇਆਂ ਕਹਿਣਾ, ਔਰ ਇਹ ਉਹ ਇਲਾਕਾ ਹੈ ਜਿਹਦੇ ਨਾਲ ਵੱਡੇ ਬਾਦਲ ਸਾਹਿਬ ਨੇ ਔਰ ਸੁਖਬੀਰ ਜੀ ਨੇ ਹਮੇਸ਼ਾ ਹੀ ਜਦੋਂ ਜਦੋਂ ਪੰਜਾਬ 'ਚ ਸਰਕਾਰ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤੁਹਾਡੀ ਸਰਕਾਰ, ਇਸ ਇਲਾਕੇ ਦੀ ਸਭ ਤੋਂ ਵੱਧ ਸਾਰ ਤੇ ਸਭ ਤੋਂ ਵੱਧ ਬਾਂਹ, ਔਰ ਪੰਜਾਬ ਦੀ ਵਿਧਾਨ ਸਭਾ 'ਚ ਜੇ ਸਭ ਤੋਂ ਵੱਧ ਗੂੰਜਾਂ ਜੇ ਕਿਸੇ ਇਲਾਕੇ ਦੀਆਂ ਪਈਆਂ ਨੇ ਤੇ ਉਹ ਖੇਮਕਰਨ ਇਲਾਕਾ, ਵਲਟੋਹਾ ਇਲਾਕਾ, ਇਹ ਬਾਰਡਰ ਦੇ ਇਲਾਕੇ ਦੀ ਆਵਾਜ਼ ਨੂੰ ਬੁਲੰਦ ਕੀਤਾ ਗਿਆ। ਅੱਜ ਉਹ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨ ਵਾਸਤੇ, ਸਾਂਝ ਪਾਉਣ ਵਾਸਤੇ ਇੱਥੇ ਆਏ ਆ। ਵਲਟੋਹਾ ਸਾਹਿਬ ਨੂੰ, ਨਿੱਕੇ ਵਲਟੋਹਾ ਸਾਹਿਬ ਨੂੰ, ਗੌਰਵ ਜੀ ਨੂੰ, ਸਾਡੇ ਸਤਿਕਾਰਯੋਗ ਭੈਣ ਜੀ ਨੂੰ, ਸਾਰਿਆਂ ਨੂੰ ਇਹ ਠਾਠਾਂ ਮਾਰਦੇ ਇਕੱਠ ਦੀਆਂ ਵਧਾਈਆਂ ਦਿੰਦਾ ਕਿ ਅੱਜ ਪੰਜਾਬ 'ਚ ਐਮਰਜੈਂਸੀ ਵਰਗੇ ਹਾਲਾਤ ਨੇ। ਛੇਤੀ ਕਿਤੇ ਕੋਈ ਜਿਗਰਾ ਨਹੀਂ ਕਰਦਾ ਸਰਕਾਰ ਦੇ ਉਲਟ ਬੋਲਣ ਤੇ, ਜੇ ਬੋਲਦਾ ਤੇ ਉਹਦੇ ਤੇ ਪਰਚਾ ਹੁੰਦਾ। ਇਸ ਲਈ ਜਿੰਨੇ ਤੁਸੀਂ ਇੱਥੇ ਆਏ ਹੋ, ਮਰਜੀਵੜੇ ਆਏ ਹੋ, ਜਿਨ੍ਹਾਂ ਨੂੰ ਪੰਜਾਬ ਦੀ ਧਰਤੀ ਨਾਲ ਸਨੇਹ ਆ, ਪਿਆਰ ਹੈ, ਸ਼ਹੀਦਾਂ ਦਾ ਜਿਨ੍ਹਾਂ ਦਾ ਖੂਨ ਇਸ ਧਰਤੀ ਵਾਸਤੇ ਡੁੱਲਿਆ, ਉਹਨਾਂ ਦਾ ਸਤਿਕਾਰ ਕਰਦੇ ਹੋ, ਤਦੇ ਤੁਸੀਂ ਉਹ ਜਜ਼ਬੇ ਨੂੰ ਅੱਜ ਲੈ ਕੇ ਇੱਥੇ ਆਏ ਹੋ ਕਿ ਤੁਸੀਂ ਭਾਈ ਡਰਨ ਵਾਲੇ ਨਹੀਂ, ਤੁਸੀਂ ਝੁਕਣ ਵਾਲੇ ਨਹੀਂ। ਔਰ ਮੈਂ ਖਾਸ ਤੌਰ ਤੇ ਭੈਣ ਜੀ ਪ੍ਰਿੰਸੀਪਲ ਸਾਹਿਬਾ ਦਾ, ਰੰਧਾਵਾ ਜੀ ਦਾ ਧੰਨਵਾਦ ਕਰਦਾ ਕਿ ਬਾਈ ਇਲੈਕਸ਼ਨ ਦੀ ਇਹ ਲੜਾਈ ਕਿੱਥੇ ਸਰਕਾਰਾਂ ਦੇ ਖਿਲਾਫ ਲੜਨੀ ਸੌਖੀ ਨਹੀਂ ਹੁੰਦੀ, ਜਿੱਥੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਐਸਐਸਪੀ ਨੂੰ ਸਸਪੈਂਡ ਕਰਨਾ ਪੈ ਗਿਆ, ਕਿਉਂਕਿ ਪੁਲਿਸ ਇਨਸਾਫ ਨਹੀਂ ਦੇ ਰਹੀ ਸੀ, ਪੁਲਿਸ ਵੋਟਾਂ ਮੰਗਦੀ ਫਿਰਦੀ ਸੀ ਆਮ ਆਦਮੀ ਪਾਰਟੀ ਦੇ। ਔਰ ਜਿਹੜਾ ਸਰਕਾਰ ਨੇ ਇੱਕ ਪ੍ਰੋਪੋਗੈਂਡਾ ਕਹਿ ਲਓ, ਇੱਕ ਪਾਲਿਸੀ ਅਪਣਾਈ ਸੀ, ਮਨੀਸ਼ ਸਿਸੋਦੀਆ ਕਹਿੰਦਾ ਸੀ ਸਾਮ ਦਾਮ ਦੰਡ ਭੇਦ, ਹਰ ਕਿਸਮ ਦੀ ਨੀਤੀ ਅਪਣਾਵਾਂਗੇ, ਮਗਰ ਪੰਜਾਬ ਦੀ ਇਸ ਧਰਤੀ ਦੀ ਕੋਈ ਇਲੈਕਸ਼ਨ ਹੋਵੇ ਇਹਦੇ 'ਚ ਕਾਮਯਾਬ ਹੋਣਗੇ। ਉਹਦੇ 'ਚ ਮੈਂ ਵਧਾਈ ਦੇਣਾ ਚਾਹੁੰਦਾ ਭੈਣ ਜੀ ਨੂੰ, ਕੰਚਨਪ੍ਰੀਤ ਨੂੰ, ਜਿਹੜੀ ਅੱਜ ਤੱਕ ਵਿਚਾਰੀ ਜ਼ਮਾਨਤਾਂ ਲੈਣ ਡਈ ਆ। ਹੁਣ ਮੈਂ ਇੱਥੇ ਆ ਰਿਹਾ ਸੀ, ਰਾਹ 'ਚ ਮੈਨੂੰ ਵਕੀਲ ਦਾ ਫੋਨ ਆਇਆ ਕਿ ਕੰਚਨਪ੍ਰੀਤ ਤੇ ਮੈਨੂੰ ਲੱਗਦਾ 5 ਜਾਂ 7 ਪਰਚੇ ਐ। ਅੱਜ ਦੁਬਾਰ ਤੋਂ ਹਾਈ ਕੋਰਟ 'ਚ ਅੱਜ ਉਹਨੂੰ 2 ਪਰਚਿਆਂ 'ਚ ਫੇਰ ਜ਼ਮਾਨਤ ਮਿਲੀ ਹੈ। ਕਦੇ ਪੰਜਾਬ ਦੀ ਧਰਤੀ ਤੇ ਨਹੀਂ ਹੋਇਆ। ਉਹਦਾ ਗੁਨਾਹ ਕੀ ਹੈ, ਗਲਤੀ ਕੀ ਹੈ? ਕਿ ਸਰਕਾਰ ਉਹਨਾਂ ਨੂੰ ਦੱਬਣਾ ਚਾਹੁੰਦੀ ਹੈ ਤੇ ਉਹ ਦੱਬਦੇ ਨਹੀਂ। ਮਗਰ ਪੰਜਾਬ ਦੀ ਧਰਤੀ ਤੇ ਕੀ ਹੈ ਜਾਇਜ਼ ਹੈ? ਧੀਆਂ ਭੈਣਾਂ ਤੇ ਕਦੇ ਪਰਚੇ ਨਹੀਂ ਹੁੰਦੇ ਸਨ। ਅੱਜ ਕੰਚਨਪ੍ਰੀਤ ਤੇ ਮੈਨੂੰ ਲੱਗਦਾ 7 ਪਰਚੇ ਆ। ਭੈਣ ਜੀ ਕਿੰਨੇ ਕੁ ਨੇ? 7 ਜਾਂ 8, ਇਹਨਾਂ ਨੂੰ ਵੀ ਗਿਣਤੀ ਭੁੱਲ ਗਈ ਆ। ਹਾਲ ਮੇਰੇ ਵਾਲਾ ਹੀ ਆ। ਤੇ ਮੈਨੂੰ ਤਾਂ ਸਵਾਦ ਬੜਾ ਆਉਂਦਾ, ਮੈਨੂੰ ਕਹਿੰਦੇ ਤੇਰੇ ਤੇ ਪਰਚਾ ਦੇ ਦੇਣ, ਮੈਂ ਦਿਓ, ਦੇਰੀ ਕਾਹਦੀ ਆ ਭਾਈ, ਮਜੀਠੀਆ ਤਾਂ ਹੀ ਗੱਜੂ। ਮੈਂ ਵੇਖਿਆ ਕੱਲ ਹਸਪਤਾਲ ਚੋਂ ਨਿਕਲ ਕੇ ਆਇਆ, ਮੇਰੇ ਨਾਂ ਲੈਣ ਦੀ ਦੇਰੀ ਸੀ, ਫੇਰ ਦਾਖਲ ਹੋ ਗਿਆ। ਮਾਮਾ ਹੀਰ ਦਾ ਨਾਂ ਲੈ ਪੰਗੇ, ਹਾਲੇ ਮੁੱਖ ਮੰਤਰੀ ਦੀ ਕੁਰਸੀ ਕਰਕੇ ਹੀ ਤੂੰ ਬੋਲਦਾ ਜਿੰਨਾ ਬੋਲਦਾ। ਇਹ ਕਹਿੰਦੇ ਵਲਟੋਹਾ ਸਾਹਿਬ ਉਹਦੇ ਗੋਡੇ ਤੇ ਧੌਣ ਰੱਖਿਓ, ਮੈਨੂੰ ਲੱਗਦਾ ਮੈਂ ਮਾੜੀ ਜਿਹੀ ਪੂੰਛ ਤੇ ਪੈਰ ਰੱਖਿਆ ਉਹਨੇ ਤਾਂ ਚੀਕਾਂ ਨਿਕਲ ਜਾਣੀਆਂ ਉਹਦੀਆਂ, ਤੁਸੀਂ ਗੋਡੇ ਤੇ ਪੈਰ। ਵੇਖੋ ਕਮਾਲ ਹੋ ਗਈ। ਕੱਲ ਮੋਗੇ ਦੀ ਰੈਲੀ 'ਚ ਆਉਂਦਾ ਨਹੀਂ ਸੀ, ਮਸਾਂ ਉਹਨੂੰ ਗਲੂਕੋਸ ਗਾਲੂਕੋਸ ਲਾ ਕੇ ਘਲਾਇਆ ਤੇ ਆਇਆ। ਪ੍ਰੋਗਰਾਮ ਕਿਹੜਾ ਸੀ? ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਤੇ ਹਲੇ ਤਾਂ ਆਪ ਦਾ ਯੁੱਧ ਹੀ ਨਹੀਂ ਉਹਦਾ ਮੁੱਕਣ ਡਿਆ ਵਿਚਾਰੇ ਦਾ। ਸ਼ਾਮ ਨੂੰ ਜਾਂਦੇ ਨੂੰ ਫੇਰ ਪੈਗ ਲਾ ਲੇ ਤੇ ਫੇਰ ਉੱਥੇ ਪਿਆ ਜਾ ਕੇ। ਮੈਨੂੰ ਲੱਗਦਾ ਫੋਰਟਿਸ ਹਸਪਤਾਲ ਤਾਂ ਜੇ ਉਹ ਕਹੋ ਤਾਂ ਅਰਦਾਸ ਕਰਦੇ ਹੋਣੇ ਕਿਤੇ ਚਲੇ ਨਾ ਜਾਵੇ, ਜਿੱਡਾ ਗਾਹਕ ਸਾਡਾ ਇਹ ਤਗੜਾ ਕੋਈ ਲੱਭਣਾ ਨਹੀਂ ਸਾਨੂੰ।
ਜਿਹੜਾ ਮਾਂ ਤੇ ਝੂਠੀਆਂ ਸੌਵਾਂ ਖਾ ਲਵੇ, ਖਾਧੀ ਸੀ ਕਿ ਨਹੀਂ ਖਾਧੀ ਸੀ ਕਿ ਮੈਂ ਸ਼ਰਾਬ ਨਹੀਂ ਪੀਊਂ ਹੁਣ? ਤੇ ਜਿਹੜਾ ਮਾਂ ਦੀਆਂ ਝੂਠੀਆਂ ਸੌਵਾਂ ਖਾ ਜਾਵੇ ਜਾਂ ਗੁਰੂ ਘਰ ਦੀਆਂ ਝੂਠੀਆਂ ਸੌਵਾਂ ਖਾ ਦੇ, ਮਾਝੇ ਵਾਲਿਓ, ਕੀ ਆਪਾਂ ਉਹਨੂੰ ਬੰਦਿਆਂ 'ਚ ਵੀ ਗਿਣਦੇ? ਸਾਧ ਸੰਗਤ ਜੀ, ਜਿਹੜਾ ਮਾਂ ਦਾ ਨਾ ਹੋਇਆ, ਜਿਹੜਾ ਰੱਬ ਦਾ ਨਾ ਹੋਇਆ, ਕਦੇ ਤੁਹਾਡਾ ਹੋ ਜੂ? ਮੈਂ ਹੈਰਾਨ ਹੋ ਗਿਆ। ਕਹਿੰਦਾ ਆਓ, ਕਹਿੰਦਾ ਉਹ ਜਿਹੜਾ ਆਇਆ ਨਾਭੇ ਜੇਲ੍ਹ ਤੋਂ, ਕਹਿੰਦਾ ਉਹ ਮੁੱਛਾਂ ਨੂੰ ਵੱਟ ਦੇਈ ਜਾਂਦਾ, ਮੁੱਛਾਂ ਮੇਰੀਆਂ, ਮੈਂ ਭਾਵੇਂ ਇਹਨਾਂ ਨੂੰ ਤਾਅ ਦਵਾਂ, ਤੇਰੇ ਕੋਲ ਤਾਂ ਹੈ ਨਹੀਂ ਭਾਊ, ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ। ਕੀਤਾ ਹੀ ਉਹਦੀ ਜੁੰਡਲੀ ਨੇ। ਕਹਿੰਦਾ ਜੀ ਕੋਰਟਾਂ ਕਚਹਿਰੀ ਨੇ ਭਾਵੇਂ ਉਹਨੂੰ ਬਰੀ ਕਰਤਾ, ਕਹਿੰਦਾ ਰੱਬ ਦੀ ਕਚਹਿਰੀ 'ਚ ਉਹਨੂੰ ਮਾਫੀ ਨਹੀਂ ਮਿਲਣੀ। ਮੇਰੇ ਬਾਰੇ ਕਹਿੰਦਾ। ਮਾਮਾ ਹੀਰ ਦਿਆ, ਤੂੰ ਹੁਣ ਸੱਚੇ ਪਾਤਸ਼ਾਹ ਦੇ ਨਾਲ, ਤੈਨੂੰ ਪਤਾ ਉਹਦੀ ਕਚਹਿਰੀ 'ਚ ਕੀ ਹੋਣਾ? ਤੇਰੇ ਵਰਗੇ ਤਾਂ ਉਸ ਕਚਹਿਰੀ 'ਚ ਜਾਣ ਜੋਗੇ ਨਹੀਂ, ਜਿਹਨੇ ਬੋਤਲ ਸ਼ਰਾਬ ਦੀ ਪੀ ਲੈਣੀ ਹੈ। ਤੂੰ ਉਹ ਕਚਹਿਰੀ ਦਾ ਕੀ ਜਾਣਦਾ? ਤੂੰ ਪੰਜਾਬ ਦੀ ਕਚਹਿਰੀ 'ਚ ਲੋਕਾਂ ਨਾਲ ਇਨਸਾਫ ਨਹੀਂ ਕਰ ਪਾ ਰਿਹਾ। ਤੇ ਹੁਣ ਵੇਖੋ ਹੰਕਾਰ ਕਿਸ ਕਿਸਮ ਦਾ ਕਿ ਰੱਬ ਦੀ ਕਚਹਿਰੀ ਦੇ ਫੈਸਲੇ ਵੀ ਕਹਿੰਦਾ ਮੈਂ ਹੀ ਕਰੂੰ। ਇਹ ਤਾਂ ਫਿਰ ਇੰਦਰਾ ਗਾਂਧੀ ਤੇ ਇਹਦੇ 'ਚ ਕੋਈ ਫਰਕ ਤਾਂ ਨਾ ਰਹਿ ਗਿਆ। ਇੰਦਰਾ ਗਾਂਧੀ ਨੂੰ ਵੀ ਇਹੀ ਹੋ ਗਿਆ ਸੀ ਨਾ ਕਿ ਮੈਂ ਦਰਬਾਰ ਸਾਹਿਬ ਤੇ ਭਾਵੇਂ ਟੈਂਕਾਂ ਤੋਪਾਂ ਨਾਲ ਚੜ੍ਹਾ ਦਿਆਂ ਤੇ ਮੈਨੂੰ ਕੀ ਹੋਣਾ। ਤੂੰ ਕਿਤੇ ਮੈਨੂੰ ਰਾਜਾ ਵੜਿੰਗ ਨਾ ਸਮਝ ਲਈਂ, ਕਿਤੇ ਰਾਤ ਦੇ ਹਨੇਰੇ 'ਚ ਤੂੰ ਉਹਨੂੰ ਡਰਾ ਕੇ ਤੈਨੂੰ ਮਿਲ ਜਾਂਦਾ ਪਾਰਟੀ, ਕਈ ਪ੍ਰਧਾਨ ਪਾਰਟੀਆਂ ਦੇ ਕਾਂਗਰਸੀ ਤੂੰ ਕਈ ਦਬਾਏ ਆ, ਤੂੰ ਸਾਨੂੰ ਉਹਨਾਂ ਚੋਂ ਨਾ ਸਮਝ ਲਈਂ ਕਿ ਤੂੰ ਉੱਥੋਂ ਕਹੇਂਗਾ ਅਸੀਂ ਪਰਚਾ ਦੇ ਦੇਣਾ ਤਾਂ ਮੈਂ ਹੱਥ ਜੋੜ ਕੇ ਤੇਰੇ ਅੱਗੇ ਖਲੋ ਜਾਊਂਗਾ। ਇਹ ਪੰਜਾਬ ਦੇ ਲੋਕ ਕੀ ਹੈ ਭਾਈ, ਇਹ ਜੇ ਦਬਣ ਵਾਲੇ ਹੋ ਤੁਸੀਂ? ਫਿਰ ਛੱਡੋ ਜੈਕਾਰਾ। ਹੁਣ ਕੱਲਾ ਜੈਕਾਰਾ ਨਹੀਂ ਛੱਡਣਾ, ਮੁੱਛਾਂ ਨੂੰ ਜਰਾ ਵੱਟ ਵੀ ਟਿਕਾ ਕੇ ਦਿਓ, ਮਾੜਾ ਜਿਹਾ ਪਤਾ ਲੱਗੇ। ਬੋਲੇ ਸੋ ਨਿਹਾਲ। ਓਏ ਮਜੀਠੀਆ ਨਹੀਂ, ਇਹ ਕੱਲੇ ਕੱਲੇ, ਕੱਲੇ ਕੱਲੇ ਟੱਕਰਨਗੇ ਤੈਨੂੰ। ਔਰ ਸਾਧ ਸੰਗਤ ਜੀ, ਕੱਲ੍ਹ ਹਾਲ ਵੇਖ ਲਓ ਕੀ ਸੀ।